ਅੱਜ ਆਪਾਂ ਗੱਲ ਕਰਦੇ ਹਾਂ ਸਿੱਖ ਰਾਜ ਦੇ ਉਸ ਮਹਾਨ ਯੋਧੇ ਦੀ, ਜਿਸ ਦਾ ਨਾਮ ਇਤਿਹਾਸ ਦੀਆਂ ਕਿਤਾਬਾਂ ਵਿੱਚ ਸੋਨੇ ਦੇ ਅੱਖਰਾਂ ਨਾਲ ਲਿਖਿਆ ਗਿਆ, ਜਿਸ ਨੇ ਆਪਣੀ ਜ਼ਿੰਦਗੀ ਵਿੱਚ ਕਈ ਯੁੱਧ ਲੜੇ ਤੇ ਜਿੱਤ ਹਮੇਸ਼ਾ ਉਸੇ ਦੀ ਹੋਈ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ ਸਿੱਖ ਰਾਜ ਦੇ ਉਸ ਮਹਾਨ ਯੋਧੇ ਸਰਦਾਰ ਹਰੀ ਸਿੰਘ ਨਲੂਆ ਜੀ ਦੀ। ਅਠਾਰਾਂ ਸੌ ਇਕਿਆਸੀ ਵਿੱਚ ਇੱਕ ਅੰਗਰੇਜ਼ ਇਤਿਹਾਸਕਾਰ ਨੇ ਜਦੋਂ ਵਰਲਡ ਦੇ ਸਫਲ ਯੋਧਿਆਂ ਦੀ ਲਿਸਟ ਬਣਾਉਣੀ ਸ਼ੁਰੂ ਕੀਤੀ ਤਾਂ ਸਰਦਾਰ ਹਰੀ ਸਿੰਘ ਨਲੂਆ ਜੀ ਦਾ ਨਾਮ ਲਿਖਦੇ ਸਮੇਂ ਉਸ ਦਾ ਸਿਰ ਆਪਣੇ ਆਪ ਝੁਕ ਗਿਆ। ਉਸ ਨੇ ਲਿਖਿਆ, ਕਿਸੇ ਲਈ ਸਿਕੰਦਰ ਮਹਾਨ ਹੈ ਤੇ ਕਿਸੇ ਲਈ ਚੰਗੇਜ਼ ਖਾਨ। ਮੇਰੇ ਹਿਸਾਬ ਨਾਲ ਸਭ ਤੋਂ ਬਹਾਦਰ ਤੇ ਸਭ ਤੋਂ ਤਾਕਤਵਰ ਯੋਧਾ ਸਰਦਾਰ ਹਰੀ ਸਿੰਘ ਨਲੂਆ, ਕਿਉਂਕਿ ਦਰਿਆ ਖੈਬਰ ਤੇ ਆ ਕੇ ਹਰ ਇੱਕ ਯੋਧਾ ਹਾਰਿਆ ਤੇ ਇਸ ਨੂੰ ਫਤਿਹ ਕੀਤਾ ਸਿਰਫ ਹਰੀ ਸਿੰਘ ਨਲਵਾ ਜੀ ਨੇ। ਤੇ ਉਸਨੇ ਇਹ ਵੀ ਦੱਸਿਆ ਕਿ ਜੇਕਰ ਅੰਗਰੇਜ਼ਾਂ ਜਿੰਨੀ ਸੈਨਾ ਹਰੀ ਸਿੰਘ ਨਲਵਾ ਜੀ ਕੋਲ ਹੁੰਦੀ ਤਾਂ ਉਹ ਪੂਰੀ ਦੁਨੀਆ ਜਿੱਤ ਸਕਦੇ ਸੀ। ਨਲਵਾ ਜੀ ਦਾ ਜਨਮ ਉਨੱਤੀ ਅਪ੍ਰੈਲ ਸਤਾਰਾਂ ਸੌ ਇਕਾਨਵੇਂ ਨੂੰ ਗੁੱਜਰਾਂਵਾਲਾ ਵਿੱਚ ਹੋਇਆ, ਜੋ ਕਿ ਬਟਵਾਰੇ ਦੌਰਾਨ ਪਾਕਿਸਤਾਨ ਵਿੱਚ ਚਲਾ ਗਿਆ। ਪਿਤਾ ਜੀ ਦਾ ਨਾਮ ਗੁਰਦਿਆਲ ਸਿੰਘ ਤੇ ਮਾਤਾ ਧਰਮ ਕੌਰ। ਦਾਦਾ ਬਿਸ਼ਨ ਸਿੰਘ ਜੀ ਅਹਿਮਦ ਸ਼ਾਹ ਅਬਦਾਲੀ ਦੇ ਖਿਲਾਫ ਯੁੱਧ ਲੜਦੇ ਸ਼ਹੀਦ ਹੋ ਗਏ। ਨਲਵਾ ਜੀ ਸਿਰਫ ਸੱਤ ਸਾਲ ਦੇ ਸਨ ਜਦੋਂ ਪਿਤਾ ਗੁਰਦਿਆਲ ਸਿੰਘ ਜੀ ਸ਼ਹੀਦ ਹੋ ਗਏ। ਨਲਵਾ ਜੀ ਨੂੰ ਸ਼ੁਰੂ ਤੋਂ ਘੋੜਸਵਾਰੀ ਤੇ ਤਲਵਾਰਬਾਜ਼ੀ ਦਾ ਬਹੁਤ ਸ਼ੌਂਕ ਸੀ। ਮਹਾਰਾਜਾ ਰਣਜੀਤ ਸਿੰਘ ਜੀ ਹਰ ਇੱਕ ਬਸੰਤ ਪੰਚਮੀ ਤੇ ਦਰਬਾਰ ਲਗਾਇਆ ਕਰਦੇ ਸਨ, ਜਿਸ ਦਰਬਾਰ ਦੇ ਵਿੱਚ ਘੋੜਸਵਾਰੀ ਤੇ ਤਲਵਾਰਬਾਜ਼ੀ ਦੇ ਜੌਹਰ ਦਿਖਾਏ ਜਾਂਦੇ ਸਨ, ਤੇ ਹਰੀ ਸਿੰਘ ਨਲੂਆ ਜੀ ਨੇ ਵੀ ਜਾ ਕੇ ਉਸ ਦਰਬਾਰ ਦੇ ਵਿੱਚ ਘੋੜਸਵਾਰੀ ਤੇ ਤਲਵਾਰਬਾਜ਼ੀ ਦੇ ਜੌਹਰ ਦਿਖਾਏ। ਤਲਵਾਰਬਾਜ਼ੀ ਤੇ ਘੋੜਸਵਾਰੀ ਬੇਖੌਫ ਹੋ ਕੇ ਕਰ ਰਹੇ ਸੀ ਤਾਂ ਤੇ ਮਹਾਰਾਜਾ ਰਣਜੀਤ ਸਿੰਘ ਦੀ ਨਜ਼ਰ ਹਰੀ ਸਿੰਘ ਨਲੂਆ ਜੀ ਤੇ ਪਈ, ਜਦ ਕਿ ਉਸ ਟਾਈਮ ਹਰੀ ਸਿੰਘ ਨਲੂਆ ਜੀ ਦਾ ਨਾਂ ਸਿਰਫ ਹਰੀ ਸਿੰਘ ਸੀ ਤੇ ਉਮਰ ਸਿਰਫ ਪੰਦਰਾਂ ਸਾਲ। ਮਹਾਰਾਜਾ ਰਣਜੀਤ ਸਿੰਘ ਜੀ ਨੇ ਹਰੀ ਸਿੰਘ ਨੂੰ ਆਪਣੇ ਕੋਲ ਬੁਲਾਇਆ ਤੇ ਇੱਕ ਸੋਨੇ ਦਾ ਕਾਂਠਾ ਉਹਨਾਂ ਦੇ ਗਲ ਵਿੱਚ ਪਾ ਦਿੱਤਾ ਤੇ ਆਪਣੀ ਫੌਜ ਦੇ ਵਿੱਚ ਸ਼ਾਮਲ ਕਰ ਲਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਸੂਰ ਨੂੰ ਫਤਿਹ ਕੀਤਾ ਤਾਂ ਉਹਦੇ ਵਿੱਚ ਵੀ ਹਰੀ ਸਿੰਘ ਨਲੂਆ ਜੀ ਦੀ ਅਹਿਮ ਭੂਮਿਕਾ ਸੀ, ਜਦ ਕਿ ਉਸ ਟਾਈਮ ਹਰੀ ਸਿੰਘ ਨਲੂਆ ਜੀ ਦੀ ਉਮਰ ਸਾਢੇ ਪੰਦਰਾਂ ਸਾਲ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਹਰੀ ਸਿੰਘ ਨਲੂਆ ਜੀ ਦੀ ਦਲੇਰੀ ਦੇਖ ਕੇ ਅੰਗਰਕਸ਼ਕ ਵਜੋਂ ਆਪਣੇ ਨਾਲ ਰੱਖ ਲਿਆ।
ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਅਤੇ ਕੁਝ ਕੁ ਖਾਲਸਾ ਫੌਜ ਦੇ ਸਿਪਾਹੀ ਤੇ ਹਰੀ ਸਿੰਘ ਨਲਵਾ ਜੀ ਜੰਗਲ ਵਿੱਚ ਦੀ ਜਾ ਰਹੇ ਸੀ ਤਾਂ ਇਹਨਾਂ ਦਾ ਸਾਹਮਣਾ ਇੱਕ ਸ਼ੇਰ ਨਾਲ ਹੁੰਦਾ ਹੈ। ਹਰੀ ਸਿੰਘ ਨਲਵਾ ਜੀ ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣ ਲੱਗਦੇ ਆ ਕਿ ਤੁਹਾਡੇ ਤੋਂ ਪਹਿਲਾਂ ਸ਼ੇਰ ਨਾਲ ਲੜਨਾ ਮੇਰਾ ਫਰਜ਼ ਹੈ। ਯੋਧੇ ਹਰੀ ਸਿੰਘ ਨੇ ਮਿਆਨ ਦੇ ਵਿੱਚੋਂ ਤਲਵਾਰ ਕੱਢੀ ਤੇ ਸ਼ੇਰ ਵੱਲ ਟੁੱਟ ਕੇ ਪੈ ਗਿਆ। ਅੱਗੋਂ ਸ਼ੇਰ ਨੇ ਵੀ ਝਪਟ ਮਾਰੀ ਤੇ ਹੱਥ ਦੇ ਵਿੱਚੋਂ ਤਲਵਾਰ ਛੁੱਟ ਗਈ। ਪੰਥ ਦੇ ਇਸ ਮਹਾਨ ਯੋਧੇ ਨੇ ਆਪਣੇ ਗਾਤਰੇ ਵਾਲੀ ਤਲਵਾਰ ਕੱਢੀ ਤੇ ਸ਼ੇਰ ਨੂੰ ਜ਼ਖਮੀ ਕਰ ਦਿੱਤਾ। ਸ਼ੇਰ ਦੇ ਜਬਾੜਿਆਂ ਵਿੱਚ ਪਾ ਕੇ ਹੱਥ ਸ਼ੇਰ ਨੂੰ ਵਿਚਾਲੇ ਤੋਂ ਪਾੜ ਦਿੱਤਾ। ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਗਲ ਨਾਲ ਲਾਇਆ ਤੇ ਕਿਹਾ, ਤੂੰ ਮੇਰਾ ਰਾਜਾ ਨਲ ਹੈ, ਕਿਉਂਕਿ ਉਸ ਤੋਂ ਪਹਿਲਾਂ ਦੇ ਸਮਿਆਂ ਵਿੱਚ ਇੱਕ ਰਾਜਾ ਨਲ ਹੋਇਆ ਜੋ ਕਿ ਸ਼ੇਰਾਂ ਦਾ ਸ਼ਿਕਾਰ ਕਰਿਆ ਕਰਦਾ ਸੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਿਲ ਵਿੱਚ ਰਾਜਾ ਨਲ ਦਾ ਬਹੁਤ ਵਧੀਆ ਅਕਸ ਬਣਿਆ ਹੋਇਆ ਸੀ। ਤਾਂ ਇਸ ਤੋਂ ਬਾਅਦ ਹਰੀ ਸਿੰਘ ਜੀ ਦਾ ਨਾਮ ਬਣ ਗਿਆ ਹਰੀ ਸਿੰਘ ਨਲਵਾ ਤੇ ਇਸ ਤੋਂ ਬਾਅਦ ਇਹਨਾਂ ਦੀ ਜੰਗੀਰ ਵਿੱਚ ਵਾਧਾ ਕੀਤਾ ਗਿਆ। ਉਹਨਾਂ ਸਮਿਆਂ ਵਿੱਚ ਇਹਨਾਂ ਦੀ ਸਾਲਾਨਾ ਆਮਦਨ ਤਕਰੀਬਨ ਦਸ ਲੱਖ ਰੁਪਏ ਸੀ। ਤੇ ਇਸ ਜੰਗੀਰ ਦਾ ਇਹ ਯੋਧਾ ਕਰਦਾ ਕੀ ਸੀ? ਤੇ ਇਸ ਦੇ ਵਿੱਚੋਂ ਅੱਧੀ ਜੰਗੀਰ ਗੁਰੂ ਧਾਮਾਂ ਤੇ ਖਰਚ ਕੀਤੀ ਜਾਂਦੀ ਸੀ। ਜੋ ਤੁਸੀਂ ਅਕਾਲ ਤਖਤ ਸਾਹਿਬ ਤੇ ਸੋਨੇ ਦਾ ਗੁੰਬਦ ਦੇਖ ਰਹੇ ਹੋ, ਇਹ ਸੇਵਾ ਵੀ ਉਹਨਾਂ ਵੱਲੋਂ ਕਰਵਾਈ ਗਈ ਸੀ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਬਲੀ ਕੰਧਾਰੀ ਦਾ ਪੱਥਰ ਰੋਕ ਕੇ ਹੰਕਾਰ ਤੋੜਿਆ ਸੀ। ਗੁਰਦੁਆਰਾ ਪੰਜਾ ਸਾਹਿਬ, ਉਸ ਨੂੰ ਵੀ ਹਰੀ ਸਿੰਘ ਨਲਵਾ ਜੀ ਵੱਲੋਂ ਤਿਆਰ ਕੀਤਾ ਗਿਆ ਸੀ ਤੇ ਹੋਰ ਵੀ ਬਹੁਤ ਸਾਰੇ ਗੁਰੂ ਧਾਮਾਂ ਦੀ ਸੇਵਾ ਕਰਵਾਈ। ਆਪਣੇ ਖੁਦ ਲਈ ਇੱਕ ਵੀ ਪੈਸਾ ਨਹੀਂ ਖਰਚ ਕਰਦੇ ਸੀ, ਬਾਕੀ ਪੈਸਾ ਆਪਣੀ ਫੌਜ ਤੇ ਖਰਚ ਕੀਤਾ ਤੇ ਫੌਜ ਨੂੰ ਮਜ਼ਬੂਤ ਕੀਤਾ। ਮੁਲਤਾਨ ਦੇ ਯੁੱਧ ਦੌਰਾਨ ਹਰੀ ਸਿੰਘ ਨਲਵਾ ਜੀ ਕਾਫੀ ਜ਼ਖਮੀ ਹੋ ਚੁੱਕੇ ਸੀ, ਪਰ ਫਿਰ ਵੀ ਮੁਲਤਾਨ ਨੂੰ ਫਤਿਹ ਕੀਤਾ। ਜ਼ਖਮੀ ਇੰਨਾ ਜ਼ਿਆਦਾ ਹੋ ਚੁੱਕੇ ਸੀ ਕਿ ਦੁਬਾਰਾ ਠੀਕ ਹੋਣ ਲਈ ਛੇ ਮਹੀਨੇ ਲੱਗ ਗਏ। ਜਦੋਂ ਠੀਕ ਹੋ ਕੇ ਹਰੀ ਸਿੰਘ ਨਲਵਾ ਜੀ ਦਰਬਾਰ ਵਿੱਚ ਆਏ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਕ ਜੰਗੀਰ ਬਖਸ਼ੀ ਤੇ ਅੰਤ ਸਮੇਂ ਹਰੀ ਸਿੰਘ ਨਲਵਾ ਜੀ ਦੀ ਜੰਗੀਰ ਸਿੱਖ ਰਾਜ ਦੇ ਵਿੱਚ ਸਭ ਤੋਂ ਜ਼ਿਆਦਾ ਸੀ। ਤੇ ਉਸ ਤੋਂ ਬਾਅਦ ਬਹੁਤ ਸਾਰੇ ਇਲਾਕੇ ਜਿੱਤੇ ਤੇ ਜਿੱਤਦੇ ਜਿੱਤਦੇ ਕਸ਼ਮੀਰ ਨੂੰ ਵੀ ਸਿੱਖ ਰਾਜ ਦੇ ਵਿੱਚ ਰਲਾ ਲਿਆ। ਤੇ ਹਰੀ ਸਿੰਘ ਨਲੂਆ ਜੀ ਦੋ ਸਾਲ ਕਸ਼ਮੀਰ ਦੇ ਗਵਰਨਰ ਰਹੇ ਤੇ ਉੱਥੋਂ ਦੇ ਸਥਾਨਕ ਲੋਕਾਂ ਨੂੰ ਅਨਾਉਂਸ ਕੀਤਾ ਗਿਆ ਕਿ ਜੋ ਵੀ ਆਪਣੇ ਧਰਮ ਦੇ ਵਿੱਚ ਜਾਣਾ ਚਾਹੁੰਦਾ ਹੈ, ਉਹ ਜਾ ਸਕਦਾ ਹੈ, ਕਿਉਂਕਿ ਉੱਥੋਂ ਦੇ ਲੋਕਾਂ ਦਾ ਮੁਗਲਾਂ ਵੱਲੋਂ ਬਹੁਤ ਜ਼ਿਆਦਾ ਧਰਮ ਪਰਿਵਰਤਨ ਕਰਵਾਇਆ ਗਿਆ ਸੀ। ਤੇ ਕਹਿੰਦੇ ਆ ਉੱਥੇ ਇੱਕ ਦਿਨ ਵਿੱਚ ਹੀ ਚਾਲੀ ਹਜ਼ਾਰ ਤੋਂ ਜ਼ਿਆਦਾ ਲੋਕ ਆਪਣੇ ਆਪ ਮੁਸਲਮਾਨਾਂ ਤੋਂ ਦੁਬਾਰਾ ਹਿੰਦੂ ਬਣੇ। ਤੇ ਹਰੀ ਸਿੰਘ ਨਲੂਆ ਜੀ ਦੇ ਅੰਡਰ ਕਸ਼ਮੀਰ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ। ਹਰੀ ਸਿੰਘ ਨਲੂਆ ਜੀ ਦੇ ਨਾਮ ਤੇ ਇੱਕ ਸਿੱਕਾ ਚਲਾਇਆ ਗਿਆ ਤੇ ਕਸ਼ਮੀਰ ਦੇ ਲੋਕ ਹਰੀ ਸਿੰਘ ਨਲੂਆ ਜੀ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਸੀ।
ਹੁਣ ਆਪਾਂ ਗੱਲ ਕਰਦੇ ਹਾਂ ਬੀਬੀ ਹਰਸ਼ਰਨ ਕੌਰ ਦੀ। ਇਹ ਘਟਨਾ ਉਸ ਵੇਲੇ ਹੋਈ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਮਿਚਨੀ ਦਾ ਇਲਾਕਾ ਜਿੱਤ ਕੇ ਉੱਥੇ ਇੱਕ ਕਿਲ੍ਹਾ ਬਣਾਇਆ ਸੀ ਤੇ ਉਸ ਕਿਲ੍ਹੇ ਦੇ ਵਿੱਚ ਹਰੀ ਸਿੰਘ ਨਲਵਾ ਜੀ ਆਪਣਾ ਦਰਬਾਰ ਲਾ ਕੇ ਬੈਠੇ ਸੀ। ਉਸ ਦਰਬਾਰ ਦੇ ਵਿੱਚ ਇੱਕ ਪੰਡਤ ਆਉਂਦਾ ਤੇ ਕਹਿਣ ਲੱਗਦਾ, ਅਸੀਂ ਆਪਣੇ ਲੜਕੇ ਨੂੰ ਵਿਆਹ ਕੇ ਲੈ ਕੇ ਆ ਰਹੇ ਸੀ, ਪਠਾਨਾਂ ਵੱਲੋਂ ਹਮਲਾ ਕੀਤਾ ਗਿਆ ਤੇ ਸਾਡੀ ਲੜਕੀ ਨੂੰ ਉਠਾ ਕੇ ਲੈ ਗਏ। ਕਹਿੰਦੇ ਜਿਸ ਖਾਨ ਦੇ ਹਵਾਲੇ ਸਾਡੀ ਬੱਚੀ ਹੈ, ਉਹ ਬੱਚੀ ਦੀ ਇੱਜ਼ਤ ਵੀ ਲੁੱਟ ਲੈਂਦਾ ਹੈ ਤੇ ਜਿਉਂਦਿਆਂ ਵੀ ਨਹੀਂ ਛੱਡਦਾ। ਹਰੀ ਸਿੰਘ ਨਲਵਾ ਜੀ ਨੇ ਪੁੱਛਿਆ, ਕਿੰਨੇ ਪਠਾਨ ਸੀ? ਤਾਂ ਪੰਡਤ ਜੀ ਕਹਿਣ ਲੱਗੇ, ਚਾਰ ਪੰਜ ਪਠਾਨ ਸੀ, ਉਹਨਾਂ ਕੋਲੇ ਕਾਫੀ ਸਾਰੇ ਹਥਿਆਰ ਸੀ। ਹਰੀ ਸਿੰਘ ਨਲਵਾ ਜੀ ਨੇ ਫਿਰ ਪੁੱਛਿਆ ਕਿ ਤੁਸੀਂ ਕਿੰਨੇ ਸੀ? ਤਾਂ ਪੰਡਤ ਜੀ ਕਹਿਣ ਲੱਗੇ, ਅਸੀਂ ਤੀਹ ਚਾਲੀ ਸੀ। ਹਰੀ ਸਿੰਘ ਨਲਵਾ ਜੀ ਕਹਿਣ ਲੱਗੇ, ਫੇਰ ਤਾਂ ਤੁਹਾਡਾ ਇਹੀ ਹਾਲ ਹੋਣਾ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਤੀਹ ਹੈ ਚਾਹੇ ਪੰਜਾਹ, ਇਹ ਕੁਝ ਨਹੀਂ ਕਰਨਗੇ। ਹਰੀ ਸਿੰਘ ਨਲਵਾ ਜੀ ਗੁੱਸੇ ਵਿੱਚ ਆਏ ਤੇ ਕਹਿਣ ਲੱਗੇ, ਤੁਹਾਡੇ ਸਾਹਮਣੇ ਤੁਹਾਡੇ ਘਰ ਦੀ ਇੱਜ਼ਤ ਨੂੰ ਚੱਕ ਕੇ ਲੈ ਗਏ ਤੇ ਤੁਸੀਂ ਤਮਾਸ਼ਾ ਦੇਖਦੇ ਰਹੇ। ਉਸੇ ਟਾਈਮ ਹਰੀ ਸਿੰਘ ਨਲਵਾ ਜੀ ਨੇ ਖਾਨ ਦੇ ਇਲਾਕੇ ਤੇ ਹਮਲਾ ਕੀਤਾ ਤੇ ਉਹ ਇਲਾਕਾ ਕਬਜ਼ੇ 'ਚ ਲਿਆ ਤੇ ਉਸ ਬੱਚੀ ਨੂੰ ਵੀ ਛੁਡਾਇਆ। ਉਸ ਬੱਚੀ ਨੂੰ ਛੁਡਾ ਕੇ ਦਰਬਾਰ ਦੇ ਵਿੱਚ ਲਿਆਂਦਾ ਗਿਆ ਤੇ ਹਰੀ ਸਿੰਘ ਨਲਵਾ ਜੀ ਉਸ ਪਰਿਵਾਰ ਨੂੰ ਕਹਿਣ ਲੱਗੇ, ਤੁਹਾਡੀ ਬੱਚੀ ਸਹੀ ਸਲਾਮਤ ਹੈ, ਤੁਸੀਂ ਆਪਣੇ ਘਰ ਲਿਜਾ ਸਕਦੇ ਹੋ। ਤੇ ਪੰਡਤ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗ ਪਏ। ਅਸਲ ਦੇ ਵਿੱਚ ਵਿਚਲੀ ਗੱਲ ਇਹ ਸੀ ਕਿ ਇੱਕ ਦਿਨ ਸ਼ਰਨ ਕੌਰ ਪਠਾਨਾਂ ਦੇ ਘਰ ਰਹਿ ਆਈ ਹੈ। ਬੀਬੀ ਸ਼ਰਨ ਕੌਰ ਕਹਿਣ ਲੱਗਦੀ ਆ, ਸਿੱਖਾਂ ਦਿਆ ਜਰਨੈਲਾ, ਹੁਣ ਤੂੰ ਮੇਰਾ ਫੈਸਲਾ ਸੁਣ, ਮੈਂ ਇਹਨਾਂ ਨਾਲ ਜਾਣਾ ਹੀ ਨਹੀਂ ਚਾਹੁੰਦੀ। ਜਦੋਂ ਮੇਰਾ ਡੋਲਾ ਲੁੱਟਿਆ ਗਿਆ ਸੀ ਤਾਂ ਮੈਂ ਉਦੋਂ ਕਿਸੇ ਦੀ ਬਹੂ ਸੀ ਤੇ ਤੂੰ ਵੀਰਿਆ ਮੈਨੂੰ ਭੈਣ ਕਹਿ ਕੇ ਛੁਡਾ ਕੇ ਲੈ ਕੇ ਆਇਆ। ਜੇਕਰ ਦੁਬਾਰਾ ਮੇਰਾ ਡੋਲਾ ਲੁੱਟਿਆ ਜਾਂਦਾ ਤਾਂ ਲੋਕਾਂ ਨੇ ਕਹਿਣਾ ਹਰੀ ਸਿੰਘ ਨਲਵਾ ਦੀ ਭੈਣ ਦਾ ਡੋਲਾ ਲੁੱਟਿਆ ਗਿਆ। ਜਿਹੜੇ ਲੋਕ ਕੱਲ੍ਹ ਮੇਰੀ ਇੱਜ਼ਤ ਦੀ ਰਾਖੀ ਨਹੀਂ ਕਰ ਸਕੇ, ਉਹ ਅੱਜ ਵੀ ਮੈਨੂੰ ਨਹੀਂ ਬਚਾ ਸਕਦੇ। ਹਰੀ ਸਿੰਘ ਨਲੂਆ ਜੀ ਨੇ ਅੱਗੇ ਹੋ ਕੇ ਹਰਸ਼ਰਨ ਕੌਰ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ, ਜਿੰਨਾ ਚਿਰ ਤੇਰਾ ਡੋਲਾ ਘਰ ਨਹੀਂ ਪਹੁੰਚਦਾ, ਓਨਾ ਚਿਰ ਮੈਂ ਤੇਰੀ ਹਿਫਾਜ਼ਤ ਕਰੂੰਗਾ। ਬੀਬੀ ਹਰਸ਼ਰਨ ਕੌਰ ਦੇ ਨਾ ਮੰਨਣ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਗਿਆ। ਬੀਬੀ ਸ਼ਰਨੀ ਤੋਂ ਨਾਮ ਰੱਖਿਆ ਗਿਆ ਹਰਸ਼ਰਨ ਕੌਰ ਤੇ ਉਸ ਸਮੇਂ ਇਹ ਜਮਰੌਦ ਦੇ ਕਿਲ੍ਹੇ ਵਿੱਚ ਸੀ। ਜਿੰਨੇ ਵੀ ਲੁਟੇਰੇ ਹਿੰਦੁਸਤਾਨ ਨੂੰ ਲੁੱਟਣ ਲਈ ਆਏ, ਚਾਹੇ ਲੋਧੀ ਹੋਵੇ, ਚਾਹੇ ਅਬਦਾਲੀ ਤੇ ਚਾਹੇ ਨਾਦਰ ਸ਼ਾਹ, ਇਹ ਹਿੰਦੁਸਤਾਨ ਨੂੰ ਲੁੱਟ ਕੇ ਦਰਿਆ ਖੈਬਰ ਵਿੱਚ ਦੀ ਚਲੇ ਗਏ। ਹਰੀ ਸਿੰਘ ਨਲੂਆ ਜੀ ਦੇ ਦਰਿਆ ਖੈਬਰ ਜਿੱਤਣ ਤੋਂ ਬਾਅਦ ਹਿੰਦੁਸਤਾਨ ਤੇ ਇੱਕ ਵੀ ਹਮਲਾ ਨਹੀਂ ਹੋਇਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅਫਗਾਨਿਸਤਾਨ ਦੇ ਬਹੁਤ ਵੱਡੇ ਰਾਜੇ ਦੀ ਰਾਣੀ ਦੀ। ਜਦੋਂ ਉਸਨੇ ਹਰੀ ਸਿੰਘ ਨਲੂਆ ਜੀ ਨੂੰ ਕਿਹਾ ਕਿ ਮੈਂ ਚਾਹੁੰਦੀ ਹਾਂ ਤੇਰੇ ਵਰਗਾ ਪੁੱਤਰ ਮੇਰੀ ਕੁੱਖ ਦੇ ਵਿੱਚੋਂ ਪੈਦਾ ਹੋਵੇ। ਜਿਨ੍ਹਾਂ ਨੇ ਹਿੰਦੁਸਤਾਨ ਨੂੰ ਲੁੱਟਿਆ, ਹੁਣ ਉਹ ਇਲਾਕਾ ਹਰੀ ਸਿੰਘ ਨਲੂਆ ਜੀ ਜਿੱਤਣ ਜਾ ਰਹੇ ਸੀ।
ਉਸ ਇਲਾਕੇ ਦਾ ਇੱਕ ਬਹੁਤ ਵੱਡਾ ਪਠਾਣ ਰਾਜਾ ਆਪਣੇ ਬੇਟੇ ਨੂੰ ਕਹਿਣ ਲੱਗਦਾ, ਆਪਣੇ ਇਲਾਕੇ ਨੂੰ ਹਰੀ ਸਿੰਘ ਨਲਵਾ ਜਿੱਤਣ ਲਈ ਆ ਰਿਹਾ ਹੈ, ਆਪਣੇ ਲਈ ਚੰਗਾ ਇਹ ਹੋਵੇਗਾ ਕਿ ਆਪਾਂ ਇਹ ਇਲਾਕਾ ਛੱਡ ਕੇ ਚਲੇ ਜਾਈਏ, ਨਹੀਂ ਤਾਂ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ। ਰਾਜੇ ਨਾਸਰ ਖਾਨ ਦਾ ਬੇਟਾ ਗੁਲਫਾਮ ਜਾਂਦਾ ਆਪਣੀ ਮੰਗੇਤਰ ਬੰਨੋ ਦੀ ਹਵੇਲੀ ਤੇ ਜਾ ਕੇ ਬੰਨੋ ਨੂੰ ਕਹਿਣ ਲੱਗਦਾ, ਆਪਣਾ ਇਲਾਕਾ ਹਰੀ ਸਿੰਘ ਨਲਵਾ ਜਿੱਤਣ ਲਈ ਆ ਰਿਹਾ ਹੈ ਤੇ ਆਪਾਂ ਇਹ ਇਲਾਕਾ ਹੁਣੇ ਹੀ ਛੱਡ ਕੇ ਜਾ ਰਹੇ ਹਾਂ, ਨਹੀਂ ਤਾਂ ਆਪਣੀ ਫੌਜ ਅਤੇ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ। ਬੰਨੋ ਕਹਿਣ ਲੱਗਦੀ ਹੈ ਕਿ ਮੈਂ ਤਾਂ ਤੇਰੇ ਨਾਲ ਮੰਗਣੀ ਇਸ ਕਰਕੇ ਕਰਵਾਈ ਸੀ ਕਿ ਮੈਂ ਸੁਣਿਆ ਤੂੰ ਬਹੁਤ ਵੱਡਾ ਯੋਧਾ ਹੈ। ਤੇ ਗੁਲਫਾਮ ਕੋਲੇ ਬੰਨੋ ਦੀ ਗੱਲ ਦਾ ਕੋਈ ਜਵਾਬ ਨਹੀਂ ਸੀ। ਤੇ ਬੰਨੋ ਨੇ ਗੁਲਫਾਮ ਤੋਂ ਸਿੱਖਾਂ ਬਾਰੇ ਕਈ ਗੱਲਾਂ ਪੁੱਛੀਆਂ, ਜਿਹਦੇ ਵਿੱਚ ਦੱਸਿਆ ਗੁਲਫਾਮ ਨੇ ਕਿ ਸਿੱਖ ਬਿਮਾਰਾਂ 'ਤੇ ਹਮਲਾ ਨਹੀਂ ਕਰਦੇ, ਨਿਹੱਥੇ 'ਤੇ ਹਮਲਾ ਨਹੀਂ ਕਰਦੇ ਤੇ ਔਰਤਾਂ ਨੂੰ ਕੁਛ ਨਹੀਂ ਕਹਿੰਦੇ। ਜਦੋਂ ਅਫਗਾਨੀਆਂ ਨੂੰ ਪਤਾ ਲੱਗਿਆ ਕਿ ਸਿੱਖ ਔਰਤ 'ਤੇ ਵਾਰ ਨਹੀਂ ਕਰਦੇ ਤਾਂ ਉਹਨਾਂ ਨੇ ਸਲਵਾਰਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਅਫਗਾਨੀਆਂ ਲਈ ਇਹ ਹੌਲੀ-ਹੌਲੀ ਰਿਵਾਜ ਬਣ ਗਿਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬੰਨੋ ਦੀ। ਤੇ ਬੰਨੋ ਦੇ ਦਿਲ ਵਿੱਚ ਇੱਕੋ ਗੱਲ ਬਾਰ-ਬਾਰ ਚੱਲ ਰਹੀ ਸੀ ਕਿ ਮੈਂ ਜਿਸ ਨੂੰ ਸਭ ਤੋਂ ਵੱਡਾ ਯੋਧਾ ਮੰਨਿਆ, ਜਿਸ ਨਾਲ ਮੇਰਾ ਨਿਕਾਹ ਹੋਣ ਜਾ ਰਿਹਾ ਸੀ, ਉਹ ਡਰ ਗਿਆ ਹਰੀ ਸਿੰਘ ਨਲਵਾ ਤੋਂ, ਤੇ ਮੈਂ ਉਹ ਹਰੀ ਸਿੰਘ ਨਲਵਾ ਸਿੱਖਾਂ ਦਾ ਯੋਧਾ ਜ਼ਰੂਰ ਦੇਖਣਾ ਹੈ। ਗੁਲਫਾਮ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਬੰਨੋ ਚਲੀ ਗਈ ਹਰੀ ਸਿੰਘ ਨਲਵਾ ਜੀ ਕੋਲੇ। ਬੰਨੋ ਪਹੁੰਚਦੀ ਆ ਸਿੱਧੀ ਦਰਬਾਰ ਦੇ ਵਿੱਚ, ਜਿੱਥੇ ਹਰੀ ਸਿੰਘ ਨਲਵਾ ਜੀ ਰਹਿਰਾਸ ਦਾ ਪਾਠ ਕਰ ਰਹੇ ਸੀ। ਰਹਿਰਾਸ ਦੇ ਪਾਠ ਤੋਂ ਬਾਅਦ ਹਰੀ ਸਿੰਘ ਨਲਵਾ ਜੀ ਜਦੋਂ ਆਪਣੀਆਂ ਅੱਖਾਂ ਖੋਲ੍ਹਦੇ ਆ ਤਾਂ ਸਾਹਮਣੇ ਦੇਖਦੇ ਆ ਇੱਕ ਨੌਜਵਾਨ ਕੁੜੀ ਬੈਠੀ ਹੈ ਤੇ ਉਸ ਨੂੰ ਪੁੱਛਣ ਲੱਗਦੇ ਆ ਕਿ ਤੁਸੀਂ ਅਚਾਨਕ ਇਕੱਲੇ ਦਰਬਾਰ ਦੇ ਵਿੱਚ ਆਏ ਹੋ, ਭਾਈ ਸਭ ਕੁਝ ਠੀਕ ਠਾਕ ਤਾਂ ਹੈ? ਬੰਨੋ ਦੋਨੇ ਹੱਥ ਜੋੜ ਕੇ ਫਤਿਹ ਬੁਲਾਉਂਦੀ ਹੈ ਤੇ ਕਹਿਣ ਲੱਗਦੀ ਆ, ਪਹਿਲਾਂ ਤੁਸੀਂ ਇਹ ਦੱਸੋ ਕਿ ਤੁਸੀਂ ਸਾਡੇ ਇਲਾਕੇ 'ਤੇ ਕਬਜ਼ਾ ਕਿਉਂ ਕੀਤਾ ਹੈ? ਹਰੀ ਸਿੰਘ ਨਲਵਾ ਜੀ ਕਹਿਣ ਲੱਗੇ, ਅਸੀਂ ਕਿਸੇ ਦੇ ਇਲਾਕੇ 'ਤੇ ਕੋਈ ਕਬਜ਼ਾ ਨਹੀਂ ਕੀਤਾ ਭਾਈ, ਅਸੀਂ ਤਾਂ ਆਪਣੇ ਘਰ ਦੀ ਰਾਖੀ ਕੀਤੀ ਹੈ। ਬੰਨੋ ਹਰੀ ਸਿੰਘ ਨਲਵਾ ਜੀ ਦੀਆਂ ਗੱਲਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਤੇ ਕਹਿਣ ਲੱਗੀ, ਮੈਂ ਚਾਹੁੰਦੀ ਹਾਂ ਮੇਰੀ ਕੁੱਖ ਦੇ ਵਿੱਚੋਂ ਤੇਰੇ ਵਰਗਾ ਯੋਧਾ ਪੈਦਾ ਹੋਵੇ। ਹਰੀ ਸਿੰਘ ਨਲਵਾ ਜੀ ਨੇ ਜਵਾਬ ਦਿੱਤਾ ਕਿ ਤੂੰ ਆਪਣੇ ਮਾਲਕ ਅੱਗੇ ਫਰਿਆਦ ਕਰਿਆ ਕਰ, ਪੁੱਤਰ ਜਿਹੋ ਜਿਹਾ ਮਰਜ਼ੀ ਹੋਵੇ, ਉਹ ਆਪਣੇ ਅਸੂਲਾਂ ਦਾ ਪੱਕਾ ਹੋਵੇ। ਤੇ ਬੰਨੋ ਫੇਰ ਮੋੜ ਕੇ ਕਹਿਣ ਲੱਗਦੀ ਹੈ ਕਿ ਸਿੱਖਾਂ ਦਿਆ ਜਰਨੈਲਾ, ਤੂੰ ਮੇਰੀ ਗੱਲ ਨਹੀਂ ਸਮਝਿਆ ਕਿ ਮੈਂ ਚਾਹੁੰਦੀ ਹਾਂ ਤੂੰ ਮੇਰੇ ਨਾਲ ਨਿਕਾਹ ਕਰ ਲਵੇਂ ਤੇ ਤੇਰਾ ਪੁੱਤਰ ਮੇਰੀ ਕੁੱਖ ਦੇ ਵਿੱਚੋਂ ਪੈਦਾ ਹੋਵੇ। ਤੇ ਹਰੀ ਸਿੰਘ ਨਲਵਾ ਜੀ ਕਹਿਣ ਲੱਗੇ, ਪਹਿਲਾਂ ਹੀ ਮੈਂ ਵਿਆਹਿਆ ਹੋਇਆ ਤੇ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਕਿ ਬੇਗਾਨੀ ਇਸਤਰੀ ਵੱਲ ਤਾਂ ਦੇਖਣਾ ਵੀ ਗੁਨਾਹ ਹੈ। ਤੇ ਬੰਨੋ ਨੇ ਫਿਰ ਇਹ ਵੀ ਕਿਹਾ ਕਿ ਮੈਨੂੰ ਤੁਹਾਡੇ ਵਿਆਹ ਤੋਂ ਕੋਈ ਪ੍ਰੋਬਲਮ ਨਹੀਂ, ਤੁਸੀਂ ਮੇਰੇ ਨਾਲ ਨਿਕਾਹ ਕਰ ਲਵੋ। ਤੇ ਹਰੀ ਸਿੰਘ ਨਲੂਆ ਜੀ ਗੁੱਸੇ ਵਿੱਚ ਆਏ ਤੇ ਕਿਰਪਾਨ ਨੂੰ ਹੱਥ ਪਾਇਆ ਤੇ ਗੁੱਸੇ ਵਿੱਚ ਕਿਹਾ, ਤੂੰ ਇੱਕ ਸਿੱਖ ਨੂੰ ਪਰਖਣ ਆਈ ਐਂ, ਤੂੰ ਸਾਡੀਆਂ ਅੱਖਾਂ ਤੋਂ ਦੂਰ ਹੋ ਜਾ। ਬੰਨੋ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਤੇ ਜਾਂਦੀ ਜਾਂਦੀ ਕਹਿਣ ਲੱਗੀ ਕਿ ਮੈਂ ਤੇ ਸੁਣਿਆ ਸੀ ਸਿੱਖਾਂ ਦੇ ਦਰਬਾਰ ਦੇ ਵਿੱਚੋਂ ਅੱਜ ਤੱਕ ਕੋਈ ਖਾਲੀ ਨਹੀਂ ਗਿਆ। ਹਰੀ ਸਿੰਘ ਨਲੂਆ ਜੀ ਨੇ ਬੰਨੋ ਨੂੰ ਰੁਕਣ ਲਈ ਕਿਹਾ ਤੇ ਬੰਨੋ ਦੇ ਕੋਲ ਚਲੇ ਗਏ। ਤੇ ਹਰੀ ਸਿੰਘ ਨਲੂਆ ਜੀ ਨੇ ਕਿਹਾ, ਤੂੰ ਇਹ ਚਾਹੁੰਦੀ ਆ ਨਾ ਕਿ ਮੇਰੇ ਵਰਗਾ ਤੇਰਾ ਪੁੱਤਰ ਹੋਵੇ। ਬੰਨੋ ਦਾ ਹੱਥ ਫੜਿਆ ਤੇ ਆਪਣੇ ਸਿਰ ਤੇ ਰੱਖ ਲਿਆ ਤੇ ਕਿਹਾ, ਅੱਜ ਤੋਂ ਬਾਅਦ ਮੈਂ ਹੀ ਤੇਰਾ ਪੁੱਤਰ ਹਾਂ। ਤੇ ਉਸ ਟਾਈਮ ਬੰਨੋ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ ਸੀ। ਐਦਾਂ ਦੇ ਹੋਏ ਆ ਸਾਡੇ ਮਹਾਨ ਯੋਧੇ।
ਜੇਕਰ ਤੁਸੀਂ ਇਸ ਵੀਡੀਓ ਦਾ ਅਗਲਾ ਪਾਰਟ ਦੇਖਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਸਾਡੀ ਹਰ ਇੱਕ ਨਵੀਂ ਵੀਡੀਓ ਆਉਣ ਵਾਲੀ ਤੁਹਾਡੇ ਤੱਕ ਜ਼ਰੂਰ ਪਹੁੰਚੇ।